ਜਦੋਂ ਜੀ ਕਰੇਗਾ ਨਾ ਮਿਲਣ ਨੂੰ, ਤੇ ਸੁੱਖ ਨੂੰ ਪੁੱਛ ਲਵੀਂ ਇੱਕ ਵਾਰੀ। ਆਪ ਮਨਮਾਨੀ ਨਾ ਕਰੀਂ ਕਿਸੇ ਗੱਲ ਦੀ ਵੀ, ਆਪਣਾ ਘਰ ਨਾ ਖਰਾਬ ਕਰੀਂ। ਹਰਪ੍ਰੀਤ, ਘਰ ਬਾਰ-ਬਾਰ ਨਹੀਂ ਬਣਦੇ। ਚੰਗਾ।
ਕੋਈ ਨੀ ਮੰਮੀ।
ਮੈਂ ਚਲਦੀ ਹਾਂ ਹੁਣ, ਖਿਆਲ ਰੱਖ ਤੂੰ ਆਪਣਾ।
ਸੁਣ ਲਿਆ ਸਭ ਕੁਝ? ਮੀਸਣੀ ਬਣੀ ਹੋਈ ਐ। ਇਹ ਸਭ ਕੁਝ ਤੇਰੇ ਕਰਕੇ। ਅਰਜਨ, ਮੈਂ ਕਦੀ ਸੋਚਿਆ ਨਹੀਂ ਸੀ ਤੂੰ ਦੁਬਾਰਾ ਮੇਰੀ ਜ਼ਿੰਦਗੀ 'ਚ ਆ ਜਾਏਗਾ ਤੇ ਤੈਨੂੰ ਮੈਂ ਦੁਬਾਰਾ ਦੇਖਾਂਗੀ, ਉਹ ਵੀ ਇਸ ਰੂਪ ਵਿੱਚ। ਮੈਂ ਨਹੀਂ ਸੀ ਚਾਹੁੰਦੀ ਕਿ ਮੈਂ ਤੈਨੂੰ ਯਾਦ ਕਰਾਂ, ਰੋਜ਼ ਇਹਦੇ ਰੂਪ ਵਿੱਚ ਤੈਨੂੰ ਵੇਖਾਂ। ਵਿਚਾਰੀ ਅੱਜ ਮੇਰੀ ਮਾਂ ਫੇਰ ਇੱਥੋਂ ਬੇਇੱਜ਼ਤੀ ਕਰਵਾ ਕੇ ਚਲ ਗਈ, ਉਹ ਵੀ ਸਿਰਫ ਇੱਕ ਤੇਰੇ ਕਰਕੇ। ਪਹਿਲਾਂ ਜਦੋਂ ਤੇਰਾ ਪਿਓ ਇੱਥੇ ਹੁੰਦਾ ਸੀ, ਉਦੋਂ ਵੀ ਇਹੀ ਕੁਝ ਮੇਰੀ ਮਾਂ ਸਹਿੰਦੀ ਸੀ, ਤੇ ਜਦੋਂ ਤੇਰਾ ਪਿਓ ਅਮਰੀਕਾ ਚਲਾ ਗਿਆ, ਉਦੋਂ ਤੇਰੀ ਦਾਦੀ ਮੇਰੀ ਮਾਂ ਦੀ ਬੇਇੱਜ਼ਤੀ ਕਰਦੀ ਸੀ। ਤੇ ਅੱਜ ਸਭ ਕੁਝ ਤੇਰੇ ਕਰਕੇ ਹੀ। ਸੁੱਖ ਨੇ ਵੀ ਮੇਰੀ ਮਾਂ ਨੂੰ ਜਲੀਲ ਕਰਕੇ ਭੇਜ ਦਿੱਤਾ। ਇੱਕ ਪਾਣੀ ਦਾ ਘੁੱਟ ਤੱਕ ਨਹੀਂ ਨਸੀਬ ਹੋਇਆ, ਦਾਣਾ ਪਾਣੀ ਖਤਮ ਹੋ ਗਿਆ ਘਰ ਚੋਂ। ਸੁੱਖ ਨੇ ਬਿਲਕੁਲ ਹੀ ਮਨਾ ਕਰ ਦਿੱਤਾ ਤੇ ਮੈਂ ਕੁਝ ਕਹਿ ਵੀ ਨਹੀਂ ਸਕਦੀ। ਕਿੱਦਾਂ ਦੀ ਕਿਸਮਤ ਲੈ ਕੇ ਆਈ ਆ ਨਾ ਵੈਸੇ ਤੂੰ। ਪਹਿਲਾਂ ਤੂੰ ਆਪਣੇ ਪਿਓ ਦੀ ਨਹੀਂ ਬਣੀ, ਉਹਨੇ ਤੈਨੂੰ ਧੱਕਾ ਮਾਰ ਦਿੱਤਾ, ਤੇ ਜੇ ਨਾਨੀ ਨੇ ਸਾਂਭਿਆ ਤੇ ਉਧਰੋਂ ਵੀ ਧੱਕੇ ਖਾ ਕੇ ਹੁਣ ਮੇਰੇ ਕੋਲ ਆ ਗਈ ਐ। ਹੁਣ ਮੇਰਾ ਇੱਥੇ ਕੀ ਬਣਨਾ ਐ, ਪਤਾ ਨਹੀਂ। ਹੈਗੀ ਤਾਂ ਤੂੰ ਅਰਜਨ ਦੀ ਹੀ ਵੰਸ਼ ਹੈ ਨਾ। ਚੁੱਪ ਕਰ ਜਾ। ਚੁੱਪ ਕਿਉਂ ਨਹੀਂ ਕਰਦੀ ਹੈਗੀ? ਦਿਲ ਤੇ ਕਰਦਾ ਨਾ ਗਲਾ ਘੋਟ ਦੇਵਾਂ। ਕੀ ਕਿਸਮਤ ਲੈ ਕੇ ਆਈ ਹੋਈ ਐ, ਤੇ ਮੇਰੀ ਵੀ ਕਿਸਮਤ ਖਰਾਬ ਕੀਤੀ ਹੋਈ ਤੂੰ। ਜਿਸ ਦਿਨ ਮੈਨੂੰ ਪਤਾ ਲੱਗਾ ਸੀ ਨਾ ਤੂੰ ਮੇਰੀ ਕੁੱਖ ਵਿੱਚ ਹੈਗੀ ਐ, ਤੂੰ ਤਾਂ ਉਸ ਦਿਨ ਹੀ ਮੇਰੇ ਅਰਜਨ ਨੂੰ ਮੇਰੇ ਤੋਂ ਦੂਰ ਕਰ ਦਿੱਤਾ ਸੀ। ਕੀ ਕਵਾਂ ਹੁਣ ਤੈਨੂੰ? ਹੁਣ ਚੀਕਾਂ ਤੇਰੀਆਂ ਨਾ ਮੈਨੂੰ ਚੀਰਦੀਆਂ ਪਈਆਂ ਨੇ, ਤੇ ਮੈਨੂੰ ਬਿਲਕੁਲ ਚੰਗੀ ਨਹੀਂ ਲੱਗਦੀ ਹੈਗੀ। ਜਿਸ ਪਲ ਤੂੰ ਮੇਰੀ ਕੁੱਖ ਚ ਆਈ ਹੈ ਨਾ, ਉਸੇ ਘੜੀ ਮੇਰੀ ਜ਼ਿੰਦਗੀ ਨਰਕ ਹੋ ਗਈ ਹੈ।
ਮੇਰੀ ਹੱਸਦੀ ਵਸਦੀ ਜ਼ਿੰਦਗੀ ਉੱਜੜ ਗਈ ਸਿਰਫ ਇੱਕ ਤੇਰੇ ਕਰਕੇ। ਮੇਰਾ ਇੱਕ ਡਿਸੀਜਨ, ਨਿੱਕਾ ਜਿਹਾ ਡਿਸੀਜਨ ਕਿ ਹਾਂ, ਮੈਂ ਤੈਨੂੰ ਦੁਨੀਆ 'ਚ ਲੈ ਕੇ ਆਣਾ ਹੈ, ਗਲਤ ਹੋ ਗਿਆ। ਮੇਰੀ ਮਾਂ ਨੇ ਮੈਨੂੰ ਬੜਾ ਸਮਝਾਇਆ ਸੀ, "ਹਰਪ੍ਰੀਤ, ਇਹ ਭੁੱਲ ਨਾ ਕਰ, ਇੱਕ ਵਾਰੀ ਅਮਰੀਕਾ ਚੱਲ ਜਾ ਆਪਣੇ ਅਰਜਨ ਕੋਲ।" ਮੈਨੂੰ ਬੜਾ ਸਮਝਾਇਆ ਸੀ ਤੇ ਮੈਂ ਸੋਚਿਆ ਸੀ ਮੈਂ ਆਪਣੇ ਅਰਜਨ ਕੋਲ, ਆਪਣੇ ਪਿਆਰ ਕੋਲ ਤੈਨੂੰ ਨਾਲ ਲੈ ਕੇ ਜਾਵਾਂਗੀ, ਪਰ ਤੂੰ ਕਿੰਨੀ ਖੁਸ਼ ਸੀ ਮੈਂ ਆਪਣੀ ਜ਼ਿੰਦਗੀ 'ਚ। ਮੇਰੀ ਸੱਸ ਵੀ ਮੈਨੂੰ ਕਿੰਨਾ ਪਿਆਰ ਕਰਦੀ ਸੀ, ਅਰਜਨ ਵੀ। ਪਰ ਤੂੰ ਜਦ ਦੀ ਮੇਰੀ ਜ਼ਿੰਦਗੀ 'ਚ ਆਈ ਆ ਨਾ, ਦੁੱਖਾਂ ਦਾ ਪਹਾੜ ਪੈ ਗਿਆ ਮੇਰੇ ਤੇ। ਆਪਣੀ ਕਿਸਮਤ ਤਾਂ ਦੇਖ, ਨਾ ਤੈਨੂੰ ਦਾਦੀ ਦਾ ਪਿਆਰ ਮਿਲਿਆ, ਨਾ ਪਿਓ ਦਾ। ਤੇ ਜੇ ਨਾਨੀ ਨੇ ਸਾਂਭਿਆ ਤੇ ਉਧਰੋਂ ਵੀ ਧੱਕੇ ਖਾਂਦੀ ਇੱਥੇ ਆ ਗਈ ਹੈ। ਤੇ ਇੱਥੇ ਤੈਨੂੰ ਮਾਂ ਦਾ ਪਿਆਰ ਤੇ ਮਿਲਣਾ ਹੀ ਨਹੀਂ ਹੈਗਾ। ਜੇ ਮੇਰੀ ਮਾਂ ਨੇ ਮੇਰੇ ਵਿਆਹ ਦਾ ਸੋਚ ਹੀ ਲਿਆ ਸੀ, ਚਲੋ ਸੁੱਖ ਦੇ ਲੜ ਲਾ ਹੀ ਦਿੱਤਾ ਮੈਨੂੰ, ਤੇ ਜੇ ਅੱਜ ਮੈਂ ਸੁੱਖ ਨੂੰ ਅਪਣਾ ਲਿਆ, ਮੈਂ ਆਪਣੀ ਜ਼ਿੰਦਗੀ 'ਚ ਖੁਸ਼ ਹਾਂ, ਤਾਂ ਤੂੰ ਫੇਰ ਆ ਗਈ ਮੇਰੀ ਜ਼ਿੰਦਗੀ 'ਚ ਰੋੜਾ ਬਣਨ। ਕੀ ਕਰਨ ਆਈ ਹੈ ਮੇਰੇ ਕੋਲ? ਦੱਸੀਂ ਯਾਰਾ, ਕੀ ਕਰਨ ਆਈ ਹੈ ਮੇਰੇ ਕੋਲ? ਪਿਆਰ ਲੈਣ ਆਈ ਹੈ, ਉਹ ਵੀ ਮੇਰਾ? ਨਾਨੀ ਨਹੀਂ ਤੈਨੂੰ ਪਿਆਰ ਕਰਦੀ ਸੀ? ਕਰਦੀ ਸੀ ਨਾ? ਮਤ ਸੋਚੀਂ ਕਿ ਤੈਨੂੰ ਮੈਂ ਪਿਆਰ ਕਰਾਂਗੀ। ਤੈਨੂੰ ਵੇਖ ਕੇ ਨਾ ਮੈਨੂੰ ਉਹ ਕਾਲੇ ਦਿਨ ਯਾਦ ਆਉਂਦੇ ਨੇ ਤੇ ਮੈਂ ਉਹ ਦਿਨ ਯਾਦ ਨਹੀਂ ਕਰਨਾ ਚਾਹੁੰਦੀ। ਮੇਰਾ ਅਰਜਨ, ਮੇਰਾ ਅਰਜਨ ਮੈਨੂੰ ਕਿੰਨਾ ਪਿਆਰ ਕਰਦਾ ਸੀ ਤੇ ਮੈਂ ਉਹਨੂੰ, ਸਭ ਕੁਝ ਕਿੰਨਾ ਵਧੀਆ ਸੀ। ਤੇ ਜਦ ਪਤਾ ਲੱਗਾ ਤੇਰਾ ਕਿ ਤੂੰ ਆਉਣ ਲੱਗੀ ਹੈ ਦੁਨੀਆ 'ਚ, ਸਭ ਕੁਝ ਖਤਮ ਹੋ ਗਿਆ, ਹਨੇਰਾ ਹੀ ਹਨੇਰਾ ਹੋ ਗਿਆ ਮੇਰੀ ਜ਼ਿੰਦਗੀ 'ਚ। ਤੇਰੇ ਕਰਕੇ ਮੈਨੂੰ ਇਹ ਦਵਾਈਆਂ ਲੱਗ ਗਈਆਂ, ਸਿਰਫ ਤੇਰੇ ਕਰਕੇ ਮੈਨੂੰ ਪਾਗਲ, ਮੈਂਟਲ ਦਾ ਸਟੈਂਪ ਲੱਗ ਗਈ ਮੇਰੇ ਤੇ। ਰੋਈ ਜਾ, ਰੋਈ ਜਾ ਜਿੰਨਾ ਰੋਣਾ ਹੈ। ਮੈਂ ਨਹੀਂ ਫੜਨਾ ਤੈਨੂੰ, ਮੈਂ ਕੋਈ ਮੋਹ ਨਹੀਂ ਪਾਣਾ ਤੇਰੇ 'ਚ। ਬਸ ਜਿੰਨਾ ਪਿਆਰ ਦੇਣਾ ਸੀ ਤੈਨੂੰ ਦੇ ਦਿੱਤਾ।
ਕੀ ਗੱਲ ਆ? ਰੋਣ ਪਿੱਟਣ ਕਾਹਦਾ ਪਾਇਆ ਤੂੰ? ਮੇਰੀ ਗੱਲ ਸੁਣ, ਅੰਨ੍ਹੀ ਹੋਈ ਆ ਤੂੰ? ਕੁੜੀ ਰੋਂਦੀ ਆ ਵੇਖ।
ਸਭ ਦਿਖਦਾ ਪਿਆ ਮੈਨੂੰ, ਹੁਣ ਕੀ ਕਰਾਂ? ਇਹ ਤੇ ਰੋਈ ਜਾਂਦੀ, ਰੋਈ ਜਾਂਦੀ ਐ।
ਤੇ ਚੁੱਪ ਕਰਾ ਨਾ ਇਹਨੂੰ।
ਮੇਰੇ ਕੋਲ ਨੀ ਚੁੱਪ ਕਰਾਈ ਜਾਂਦੀ ਹੈਗੀ।
ਕਿਉਂ? ਉਹ ਤਾਂ ਤੈਨੂੰ ਅੰਸ਼ ਨਹੀਂ ਆ ਤੇਰਾ? ਤੇਰਾ ਖੂਨ ਵਾ ਆਪਣਾ, ਸ਼ਰਮ ਨੂੰ ਹੱਥ ਮਾਰ ਕੋਈ।
ਮੈਂ ਕਦੋਂ ਕਿਹਾ ਮੇਰਾ ਨਹੀਂ ਹੈਗਾ? ਪਰ ਮੇਰੇ ਕੋਲ ਨੀ ਚੁੱਪ ਕਰਾਈ ਜਾਂਦੀ, ਕਦੋਂ ਦੀ ਚੀਕਾਂ ਮਾਰੀ ਜਾਂਦੀ, ਮਾਰੀ ਜਾਂਦੀ, ਮੇਰਾ ਤਾਂ ਦਿਲ ਕਰਦਾ ਇਹਦੀ ਜ਼ਬਾਨ ਕੱਟ ਦੇਵਾਂ ਮੈਂ।
ਇੰਨੀ ਜ਼ਬਾਨ ਚਲਾਉਣ ਡਈ ਨਾ, ਮੇਰਾ ਦਿਮਾਗ ਨਾ ਖਰਾਬ ਕਰ, ਤੈਨੂੰ ਚੁੱਪ ਕਰਾ ਨਿਆਣੇ ਨੂੰ।
ਜ਼ਿਆਦਾ ਨਾ ਮੇਰੇ ਨਾਲ ਬੋਲਣ ਦੀ ਜ਼ਰੂਰਤ ਨਹੀਂ, ਵੱਧ ਘੱਟ। ਦੇਖ ਲਈ, ਇਹ ਸਭ ਕੁਝ ਤੇਰੇ ਕਰਕੇ ਹੋ ਰਿਹਾ। ਡੈਣ ਕਿਤੇ ਥਾਂ ਦੀ, ਰੋਣਾ ਨਾ ਰੋਈ ਜਾ ਤੂੰ, ਕੱਲ ਕੀ ਅੱਜ ਹੀ ਮਾਰ।
ਬੋਲਣ ਕਿੱਦਾਂ ਡਈ ਤੂੰ? ਮੇਰੀ ਗੱਲ ਸੁਣ, ਦਿਮਾਗ ਹੋਇਆ ਸੈੱਟ ਕਿ ਨਹੀਂ ਤੇਰਾ, ਕਿ ਦੋ ਤੇਰੇ ਹੋਰ ਚੰਡਾਂ ਛੱਡਾਂ ਮੈਂ? ਰੋਈ ਜਾਂਦੀ ਕੁੜੀ, ਕਿੰਨੇ ਚੁੱਪ ਕਰਾਉਣਾ ਇਹਨੂੰ? ਦੁੱਧ ਪਿਆ ਉਹਨੂੰ ਘੁੱਟ।
ਮੈਂ ਦੁੱਧ ਨਹੀਂ ਜੇ ਪਿਆਣਾ ਤੇ ਨਾ ਮੈਂ ਇਹਨੂੰ ਚੁੱਕਣਾ ਜੇ। ਤੁਸੀਂ ਜੋ ਕਰਨਾ ਨਾ ਕਰ ਲਓ ਅੱਜ। ਇਹਦੇ ਕਰਕੇ ਮੇਰੇ ਨਾਲ ਕਲੇਸ਼ ਕਰਦੇ ਪਏ ਜੇ, ਇਹਦੇ ਕਰਕੇ ਮੈਨੂੰ।
ਜਾ ਦਫਾ ਹੋ ਮੇਰੀ ਨਿਗਾਹ ਸਾਹਮਣੇ, ਜਾ, ਮੈਂ ਆਪੇ ਚੁੱਪ ਕਰਾ ਲੈਣਾ, ਜਾ ਚੱਲ ਜਾ ਇੱਥੋਂ। ਚਲ ਆ ਪੁੱਤ, ਤੂੰ ਮੇਰੇ ਕੋਲ ਆ। ਕਿੱਦਾਂ ਦੀ ਤੇਰੀ ਨਾਨੀ ਪਾਗਲ, ਦੇ ਕੇ ਵੀ ਨਹੀਂ ਗਈ ਕੁਛ, ਸ਼ੀਸ਼ੀ ਵੀ ਨਹੀਂ ਦੇ ਕੇ ਗਈ। ਤੈਨੂੰ ਮੈਂ ਚਮਚਿਆਂ ਨਾਲ ਦੁੱਧ ਪਿਆਉਣਾ। ਰੱਬਾ, ਮੈਨੂੰ ਮਾਫ ਕਰੀਂ, ਮੈਂ ਵੈਸੇ ਇਹਦਾ ਹੱਥ ਨਹੀਂ ਚੁੱਕਣਾ, ਨਾ ਇਹਦੇ ਚਪੇੜ ਮਾਰਨੀ, ਪਰ ਇਹ ਜ਼ਬਾਨ ਬੜੀ ਚਲਾਉਂਦੀ ਆ, ਪਤਾ ਨਹੀਂ ਸੱਚੀ ਪਾਗਲ ਹੋ ਗਈ ਆ। ਦੱਸ, ਇਹਦੇ ਨਿਆਣੇ ਦਾ ਕੀ ਕਸੂਰ ਆ? ਇਹਨੇ ਕੀ ਵਿਗਾੜਿਆ ਕਿਸੇ ਦਾ? ਮੈਨੂੰ ਤੇ ਇਹਦੀ ਨਹੀਂ ਸਮਝ ਆਈ ਵੀ ਇਹਦਾ ਕੀ ਆ, ਵਿਚਾਰੀ ਕਰਮ ਹੀ ਇਦਾਂ ਦੇ ਲੈ ਕੇ ਆਈ ਆ। ਨਾਨੀ ਨੇ ਐਨੂੰ ਧੱਕਤਾ, ਮਾਂ ਅਪਣਾਉਣ ਨੂੰ ਤਿਆਰ ਨਹੀਂ ਆ, ਤੇ ਤੇਰਾ ਕੀ ਕਸੂਰ ਆ? ਚੱਲ ਕੋਈ ਨਹੀਂ ਪੁੱਤ, ਮੈਂ ਤੈਨੂੰ ਪਾਲੂੰਗਾ, ਤੂੰ ਫਿਕਰ ਨਾ ਕਰ। ਚੱਲ ਮੈਨੂੰ ਚਮਚਿਆਂ ਨਾਲ ਰਸੋਈ 'ਚ ਦੁੱਧ ਪਿਆਉਣਾ। ਮੇਰਾ ਪੁੱਤ ਚੁੱਪ ਕਰ ਜਾ, ਰੋ ਨਾ, ਫੜ ਪੀ ਲਾ। ਨਿੱਕੀ ਜਿਹੀ ਜਾਨ ਈ ਦੱਸ, ਰੋ ਰੋ ਕੇ ਤਾਂ ਗਲਾ ਬਹਿ ਗਿਆ ਈ। ਹੁਣ ਪੁੱਤ, ਬਿਨਾਂ ਮਾਂ ਤੋਂ ਮੈਂ ਤੈਨੂੰ ਕਿੱਦਾਂ ਪਾਲੂੰ, ਇਹ ਮੈਨੂੰ ਪਤਾ ਵਾ। ਆ ਫੜ। ਕਿੰਨਾ ਵੇ ਸੋਹਣਾ ਬੱਚਾ ਵਾ, ਹੈਂ, ਉਹਨੂੰ ਸੁੱਟ ਕੇ ਤੇ ਗਾਂਹ ਗਈ ਆ ਪਾਗਲ। ਮੈਨੂੰ ਤੇ ਇਹਦੀ ਨਹੀਂ ਸਮਝ ਆਉਂਦੀ ਵੀ ਨਿਆਣੇ ਦਾ ਕੀ ਕਸੂਰ ਵਾ। ਮੈਨੂੰ ਨਹੀਂ ਇਹ ਗੱਲ ਨਾਲ ਕੋਈ ਫਰਕ ਪੈਂਦਾ, ਅਰਜਨ ਦੀ ਆ ਜਾਂ ਕਿਹਦੀ ਆ ਕਿਹਦੀ ਨਹੀਂ, ਪਰ ਬੱਚੇ ਦਾ ਕੀ ਆ, ਇਹ ਤਾਂ ਰੱਬ ਦਾ ਰੂਪ ਆ। ਚੱਲ ਚੁੱਪ ਕਰ ਜਾ।
ਮੈਨੂੰ ਮਾਰਿਆ, ਉਹ ਵੀ ਮੇਰੀ ਕੁੜੀ ਕਰਕੇ ਮੈਨੂੰ ਮਾਰਿਆ। ਸੁੱਖ ਨੇ ਮੈਨੂੰ ਮਾਰਿਆ। ਪਹਿਲਾਂ ਅਰਜਨ ਕੌਰ ਨੇ ਮੈਨੂੰ ਏਦਾਂ ਧੱਕੇ ਮਰਵਾਏ, ਹੁਣ ਸੁੱਖ ਕੋਲੋਂ ਮੈਨੂੰ ਛਿੱਤਰ ਪਵਾਉਂਦੀ। ਮੈਂ ਨੀ ਰਹਿਣਾ ਹੁਣ ਇੱਥੇ, ਸੁੱਖ ਨੂੰ ਵੀ ਛੱਡ ਕੇ ਚੱਲ ਜਾਣਾ। ਮੈਂ ਨੀ ਰਹਿਣਾ ਇੱਥੇ, ਮੈਂ ਨੀ ਰਹਿਣਾ, ਮੈਂ ਨੀ ਰਹਿਣਾ, ਮੈਂ ਨੀ ਰਹਿਣਾ ਇੱਥੇ। ਖੜਕਾਈ ਜਾ ਦਰਵਾਜ਼ਾ, ਮੈਂ ਨੀ ਖੋਲਣਾ, ਮੈਂ ਨੀ ਇਹਨੂੰ ਦੁੱਧ ਪਿਆਣਾ, ਮੈਨੂੰ ਨੀ ਪਤਾ, ਆ ਵੀ ਉਹਦੇ ਵਰਗਾ ਨਿਕਲਿਆ। ਮੈਂ ਨੀ, ਮੈਂ ਨੀ, ਮੈਂ ਨੀ ਰਹਿਣਾ ਇੱਥੇ ਹੁਣ। ਮੈਂ ਨੀ ਫੜਨੀ ਕੁੜੀ, ਮੈਨੂੰ ਨੀ ਪਤਾ।
ਮੈਂ ਨਹੀਂ ਇੱਥੇ ਰਹਿਣਾ ਹੁਣ, ਮੈਂ ਨਹੀਂ ਰਹਿਣਾ। ਇਹ ਤਾਂ ਹੁਣ ਇਹ ਵੀ ਮੈਨੂੰ ਕੁੱਟੇਗਾ, ਮੈਂ ਨਹੀਂ ਕੁੱਟ ਖਾਣੀ ਹੈਗੀ। ਸਭ ਨਾ ਸਿਮਰਤ ਦਾ ਸਿਆਪਾ ਹੋਇਆ। ਸਿਮਰਤ ਨੇ ਕਿਹਾ ਹੋਣਾ ਸੁੱਖ ਨੂੰ ਕੁਛ ਨਾ ਕੁਛ। ਸੁੱਖ ਏਦਾਂ ਦਾ ਥੋੜੀ ਆ। ਨਾਲ ਬੇਗਾਨੀ ਧੀ ਕਰਕੇ ਮੈਨੂੰ ਮਾਰਦਾ ਪਿਆ, ਉਹਦੇ ਕਰਕੇ। ਨਹੀਂ ਸਿਮਰਤ, ਤੂੰ ਚੰਗਾ ਨਹੀਂ ਕੀਤਾ। ਮੰਮੀ ਨੇ ਨਾ ਬੜਾ ਵੱਡਾ ਗਲਤ ਫੈਸਲਾ ਲਿਆ ਉਹਨੂੰ ਆਪਣੇ ਘਰ ਲਿਆ ਕੇ। ਨਾ ਉਹ ਸਾਡੇ ਘਰ ਆਂਦੀ, ਨਾ ਮੰਮੀ ਉਹਦਾ ਵਿਆਹ ਕਰਦੇ, ਨਾ ਸੇਵਕ ਦਾ ਬਿਮਾਰ ਹੁੰਦਾ, ਨਾ ਠੀਕ ਹੁੰਦਾ, ਤੇ ਨਾ ਮੇਰਾ ਏਦਾਂ ਅਰਜਨ ਨਾਲ ਮੇਲ ਹੁੰਦਾ, ਤੇ ਨਾ ਫੇਰ ਏਦਾਂ ਹੁੰਦਾ, ਤੇ ਫੇਰ ਸੁੱਖ ਨੇ ਮੇਰਾ ਵਿਆਹ ਕਰਤਾ। ਸਭ ਜਾਣ ਕੇ ਕੀਤਾ ਸਿਮਰਤ ਨੇ। ਮੈਨੂੰ ਮਿਲੇ ਸੀ ਸਿਮਰਤ। ਇਹ ਕੁੜੀ ਕਿਉਂ ਆਈ ਮੇਰੀ ਜ਼ਿੰਦਗੀ 'ਚ? ਮੈਂ ਨਹੀਂ ਇੱਥੇ ਰਹਿਣਾ। ਨਹੀਂ, ਮੈਂ ਨਹੀਂ, ਨਹੀਂ, ਮੈਂ ਨਹੀਂ ਕੁੱਟ ਖਾਣੀ। ਨਹੀਂ, ਮੈਂ ਨਹੀਂ ਕੁੱਟ ਖਾਣੀ। ਨਹੀਂ, ਖੜਕਾਈ ਜਾਓ ਦਰਵਾਜ਼ਾ, ਮੈਂ ਨਹੀਂ।
ਮੇਰੀ ਗੱਲ ਸੁਣ, ਆ ਰੋਣ ਪਿੱਟਣ ਤੇਰਾ ਮੁੱਕਿਆ ਕਿ ਨਹੀਂ ਮੁੱਕਿਆ? ਜੇ ਮੁੱਕ ਗਿਆ ਹੋਏ ਨਾ, ਬਾਹਰ ਆ ਜਾ, ਕੁੜੀ ਨੂੰ ਮੈਂ ਸਵਾਤਾ ਦੁੱਧ ਪਿਆ ਕੇ, ਤੇ ਜੇ ਆਵਾਜ਼ ਆਈ ਨਾ ਨਿਆਣੇ ਰੋਂਦੇ ਦੀ, ਤੇ ਤੇਰੀਆਂ ਨਾ ਮੈਂ ਲੱਤਾਂ ਸੇਕ ਦੇਣੀਆਂ ਆ ਕੇ। ਤੇ ਮੈਂ ਹੁਣ ਕੰਮ ਚੱਲਿਆ ਈ, ਤੇ ਆ ਬੂਹਾ ਖੋਲ ਤੇ ਨਿਆਣੇ ਨੂੰ ਵੇਖ ਲਈਂ।
ਦੇ ਜਾ ਜਿੰਨਾ ਆਰਡਰ ਦੇਣਾ, ਮੈਂ ਕਿਉਂ ਮੰਨਾਂ ਆਰਡਰ? ਮੇਰੀ ਕੁੜੀ ਆ ਨਾ, ਕੋਈ ਨਹੀਂ, ਮੇਰੀ ਮਰਜ਼ੀ ਤੇ ਮੇਰਾ ਫੈਸਲਾ। ਹੁਣ ਜਿੰਨਾ ਕਲੇਸ਼ ਪੈਂਦਾ ਨਾ ਤੇ ਪਵੇ, ਮੈਂ ਨਹੀਂ ਸਾਂਭਣਾ ਇਹਨੂੰ। ਮੰਮੀ ਨੂੰ ਬੜੇ ਪਿਆਰ ਨਾਲ ਮੈਂ ਸਮਝਾਇਆ ਸੀ, ਪਰ ਨਹੀਂ, ਮੰਮੀ ਨੂੰ ਨਾ ਮੇਰੀ ਗੱਲ ਸਮਝ ਨਹੀਂ ਲੱਗੀ। ਜੇ ਮੰਮੀ ਤੁਸੀਂ ਜਿੱਦੀ ਹੋ ਨਾ, ਤਾਂ ਹੁਣ ਮੈਂ ਤੁਹਾਨੂੰ ਦੱਸੂ, ਮੈਂ ਵੀ ਤੁਹਾਡੀ ਕੁੜੀ ਆ ਤੇ ਮੈਂ ਕਿੰਨੀ ਜਿੱਦੀ ਹੈਗੀ ਆ। ਸਿਮਰਤ, ਸੇਵਕ, ਮਾਸੀ, ਮਾਸੀ, ਮਾਸੀ। ਸਾਂਭ ਹੁਣ, ਮੈਂ ਰਹਿਣਾ ਇੱਥੇ। ਤੈਨੂੰ ਬੱਚੇ ਸਾਂਭਣ ਦਾ ਬੜਾ ਸ਼ੌਂਕ ਹੈ ਨਾ, ਸਾਂਭ ਹੁਣ, ਤੈਨੂੰ ਪਤਾ ਲੱਗੇ ਬੱਚਾ ਕਿੱਦਾਂ ਸਾਂਭੇ ਤੇ। ਮੈਂ ਨਹੀਂ ਰਹਿਣਾ ਇਸ ਘਰ 'ਚ। ਨਹੀਂ, ਮੈਂ ਨਹੀਂ ਰਹਿਣਾ। ਨਾ, ਨਾ, ਮੈਂ ਨਹੀਂ ਰਹਿਣਾ। ਸਾਂਭ ਆਪੇ।
ਮਸਾਂ ਮੈਂ ਕੁੜੀ ਨੂੰ ਚੁੱਪ ਕਰਾ ਕੇ ਆਇਆ, ਉਹ ਫੇਰ ਬੂਹੇ ਬਾਰੀ ਖੁੱਲ੍ਹੇ ਕਰ ਛੱਡ ਕੇ ਕਿੱਥੇ ਚਲ ਗਈ ਆ ਇਹ ਪਾਗਲ ਕਿਸੇ ਥਾਂ ਦੀ। ਮਸਾਂ ਮੈਂ ਕੁੜੀ ਨੂੰ ਚੁੱਪ ਕਰਾ ਕੇ ਸਵਾ ਕੇ ਗਿਆ ਸੀ। ਇਹਨੂੰ ਮੈਂ ਕਿਹਾ ਵੀ ਸੀ ਕਿ ਕੁੜੀ ਦਾ ਧਿਆਨ ਰੱਖੀਂ। ਲੈ, ਚੰਗਾ ਮਾਸੀ ਦਾ ਫੋਨ ਆ ਗਿਆ, ਤੇ ਮੈਂ ਗੱਲ ਕਰਨੀ। ਹੈਲੋ।
ਹੈਲੋ ਸੁੱਖ, ਕੀ ਗੱਲ ਹੈ? ਕੀ ਹੋਇਆ ਵਾ ਇੱਥੇ?
ਹੁਣ
ਤਾਈ ਬੜੀ ਰੋਂਦੀ ਰੋਂਦੀ, ਉਹਦਾ ਮੂੰਹ ਲਾਲ, ਕੋਈ ਗੱਲ ਹੋਈ ਤੁਹਾਡੀ ਆਪਸ 'ਚ?
ਮਾਸੀ, ਲਾਲ ਕੀ ਹੋਈ ਆ, ਪਾਗਲ ਤੁਸੀਂ ਮੇਰੇ ਬੰਨੇ ਬੰਨ੍ਹਦੀ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕਿੱਦਾਂ ਗੱਲ ਕਰਾਂ, ਕਿੱਦਾਂ ਨਾ ਕਰਾਂ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਇਹਦੇ ਵਿੱਚ 24 ਘੰਟੇ ਦਿਨ ਰਾਤ ਦਾ ਕਲੇਸ਼। ਉਹ ਕੁੜੀ ਛੱਡ ਕੇ ਗਏ ਨੇ ਮੰਮੀ, ਉਹਨੂੰ ਨਹੀਂ ਵੇਖਦੀ, ਕਲੇਸ਼, ਦਿਨੇ ਰਾਤ ਵੀ ਕਲੇਸ਼, ਮੈਂ ਨਹੀਂ ਕੁੜੀ ਰੱਖਣੀ, ਮੈਂ ਨਹੀਂ ਰੱਖਣੀ। ਹੁਣ ਬਾਹਰ ਭੱਜ ਗਈ ਆ। ਤੇ ਮੇਰੀ ਗੱਲ ਸੁਣੋ, ਆਹ ਜਿਹੜਾ ਤੁਸੀਂ ਮੇਰੇ ਗਲ 'ਚ ਸਿਹਰਾ ਪਾਇਆ ਨਾ, ਇਹਨੂੰ ਨਾ ਉੱਥੇ ਛੱਡ ਕੇ ਆਓ ਦੁਬਾਰਾ, ਠੀਕ ਆ? ਸੇਵਕ ਨੂੰ ਤੇ ਆਪ ਮੇਰੇ ਵੱਲ ਆਓ ਜਰਾ ਘਰ, ਮੈਂ ਤੁਹਾਡੇ ਨਾਲ ਬਹਿ ਕੇ ਗੱਲ ਕਰਨੀ ਹੈ ਕੋਈ।
ਲੈ, ਸੇਵਕ ਤੇ ਤੈਨੂੰ ਪਤਾ ਬਾਹਰ ਚਲ ਗਿਆ ਆਪਣੇ ਪਾਪਾ ਕੋਲ, ਕਿੱਦਾਂ ਆ ਸਕਦਾ ਵਾ?
ਮੇਰੀ ਗੱਲ ਸੁਣੋ, ਉਹ ਨਹੀਂ ਨਾ ਆਉਂਦਾ ਤੇ ਇਹਦੀ ਮਾਂ ਨੂੰ ਫੋਨ ਕਰੋ ਤੇ ਇਹਦੇ ਪਿਓ ਨੂੰ ਫੋਨ ਕਰੋ। ਮੈਂ ਨਹੀਂ ਇਦਾਂ ਦੇ ਕਲੇਸ਼ ਦੇ ਵਿੱਚ ਰਹਿ ਸਕਦਾ। ਇਹ ਤੇ ਸਾਰੀ ਦਿਹਾੜੀ ਮੈਂ ਇਹਨਾਂ ਦਾ ਰਹਿ ਰਹਿ ਕੇ ਕਲੇਸ਼ ਦੇ ਵਿੱਚ ਮੈਂ ਇਹਨਾਂ ਦੇ ਅੜਿਆ ਰਹੂੰਗਾ ਤੇ ਕੰਮ ਕਾਰ ਕਿਹੜੇ ਲਈ ਕਰੂੰਗਾ?
ਚੱਲ ਕੋਈ ਨਹੀਂ, ਕਰਦੀ ਮੇਰੀ ਮਾਂ ਨੂੰ ਫੋਨ ਤੇ ਪੁੱਛਦੀ ਮੈਂ। ਉਹ ਵੀ ਰੋ ਰੋ ਐ ਪਾਗਲ ਹੀ ਹੋਈ ਪਈ ਆ। ਮੈਂ ਪਤਾ ਨਹੀਂ ਕਿਹੜੀ ਗੱਲ ਹੋ ਗਈ ਆ, ਉਹਦੇ ਮੂੰਹ ਤੇ ਨਿਸ਼ਾਨ ਵੀ ਬੜੇ ਪਏ। ਤੂੰ ਹੱਥ ਚਲਾਕੀ ਵੀ ਕੀਤੀ ਉਹਦੇ ਨਾਲ?
ਮਾਸੀ, ਹਲੇ ਤਾਂ ਮੈਂ ਤੇ ਇੱਕ ਹੀ ਚੰਡ ਮਾਰੀ ਆ, ਹਲੇ ਤਾਂ ਮੈਂ ਹਾਲ ਵੇਖੀ ਕੀ ਕਰਦਾ। ਜਿਹੜੀ ਇਹ ਪਾਗਲ ਹੋਈ ਨਾ, ਇਹਨੂੰ ਮੈਂ ਮਿੰਟੋ ਮਿੰਟ ਸੈੱਟ ਕਰੂੰਗਾ। ਸਭ ਤੋਂ ਵੱਡੇ ਮੈਨੂੰ ਮਾਸੀ ਤੁਹਾਡੇ ਤੇ ਗੁੱਸਾ ਵਾ, ਜਿਹੜੀ ਜਿਹੜੀ ਪਾਗਲ ਵਾ ਨਾ, ਤੁਸੀਂ ਮੇਰੇ ਲੜਨਾ ਲਾਤੀ ਆ। ਮੈਂ ਤੇ ਪਰੇਸ਼ਾਨ ਹੋਇਆ ਪਿਆ ਵਾਂ। ਆ ਕੇ ਤਾਂ ਤੁਸੀਂ ਮੈਨੂੰ ਜਲਦੀ ਮਿਲੋ ਜਰਾ ਘਰ।
ਤੂੰ ਕੋਈ ਨਹੀਂ, ਚਿੰਤਾ ਨਾ ਕਰ, ਉਹਨੇ ਹੀ।